ਚੇਦੀ ਮੰਤਰ ਉੱਥੇ ਹੀ ਇਹ ਜਿਹੜਾ ਇਹ ਰੱਖਿਆ ਜਾਵੇ ਤੇ ਉਹਨਾਂ ਚੋਂ ਸੰਸਕਾਰ ਨਹੀਂ ਕਰਨਾ ਮੇਰਾ ਜਨਾਚਰ ਸਾਡੀਆਂ ਮੰਗਾ ਨਹੀਂ ਬਣੀਆਂ ਜਾਂਦੀਆਂ ਸਰਕਾਰ ਦੇ ਨਾਲ ਕੋਈ ਫੈਸਲਾ ਨਹੀਂ ਹੁੰਦਾ ਅਸੀਂ ਇਨਸਾਫ ਨਹੀਂ ਮਿਲਦਾ ਕਿਸਾਨਾਂ ਬਜ਼ੁਰਗਾਂ ਦਾ ਜਿਹੜਾ ਵੋਟਾਂ ਲੈ ਕੇ ਚੱਲੇ ਰਹੇ ਉਹਨਾਂ ਚੋਂ ਮੇਰੀ ਵੰਟਕ ਜਿਹੜੀ ਆ ਉਹ ਵੋਟ ਚੀਤ ਨਹੀਂ ਚਾਹੀਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਮੀਡੀਆ ਵਾਲੇ ਸਾਥੀਆਂ ਦੇ ਕਿਸਾਨਾਂ ਦੇ ਵੀਰਾਂ ਦੇ ਫੋਨ ਆ ਰਹੇ ਸੀ ਸਵੇਰ ਦਾ ਜਦੋਂ ਦਾ ਸਰਦਾਰ ਬੰਦੇਪ ਸਿੰਘ ਸਿਰਸਾ ਜੀ ਦੀ ਤਬੀਅਤ ਖਰਾਬ ਹੋਈ ਤੇ ਉਹਨਾਂ ਨੂੰ ਜਿਹੜਾ ਹੈਲਥ ਕੇਅਰ ਨੂੰ ਫਸਟ ایڈ ਉਸ ਤੇ ਦਿੱਤੀ ਗਈ ਉਸ ਤੋਂ ਬਾਅਦ ਰਜਿੰਦਰਾ ਮੈਡੀਕਲ ਕਾਲਜ ਪਟਿਆਲਾ ਦੇ ਵਿੱਚ ਲੈ ਗਿਆ ਤੇ ਉਹਨਾਂ ਦੀ ਸਿਹਤ ਬਾਰੇ ਫੋਨ ਆ ਰਹੇ ਸੀ ਫਸੇ 10 ਜਨਾਂ ਚੁਣੇ 21 ਜਨਵਰੀ ਨੂੰ ਵੀ ਇਹਨਾਂ ਨੂੰ ਔਖੀ ਦਿੱਕਤ ਆਈ ਸੀ ਲੇਕਿਨ ਉਹਨਾਂ ਨੇ ਫਿਰ ਵੀ ਮੋਰਚੇ ਨੂੰ ਫੈਲ ਦਿੰਦੇ ਹੋਏ ਮੋਰਚੇ ਤੇ ਪਹੁੰਚੇ ਸਰਦਾਰ ਜਗੀ ਸਿੰਘ ਡੱਲੇਵਾਲ ਨੇ ਵੀ ਉਹਨਾਂ ਨੂੰ ਕਿਹਾ ਤੁਸੀਂ ਆਰਾਮ ਕਰੋ ਸਿੱਖਿਆ ਕਰੋ ਤੁਸੀਂ ਇਲਾਜ ਕਰਵਾ ਲਓ ਤੇ ਉਹਨਾਂ ਨੇ ਉਹਨਾਂ ਨੂੰ ਕਿਹਾ ਨਹੀਂ ਤੁਸੀਂ ਏਡੀ ਵੱਡੀ ਜਿਹੜੀ ਮਹੀਮ ਨੂੰ ਲੈ ਕੇ ਚੱਲਿਓ ਜਿਹਦੇ ਜਨਾਂ ਦੇ ਤੁਸੀਂ ਦੇਸ਼ ਦੇ ਕਿਸਾਨਾਂ ਦੀ ਮਜ਼ਦੂਰਾਂ ਦੀ ਆਵਾਜ਼ ਨੂੰ ਲੈ ਕੇ ਚੱਲਿਓ ਕਿ ਮੇਰਾ ਹੀ ਫਰਜ ਬਣਦਾ ਕਿ ਟਾਈਮ ਅੱਜ ਸਵੇਰੇ ਉਹਨਾਂ ਨੂੰ ਜਦੋਂ ਤਬੀਅਤ ਵਿਗੜਦੀ ਹੈ ਉਸ ਤੋਂ ਉਸੇ ਦੌਰਾਨ ਜੋ ਸਰਕਾਰੀ ਡਾਕਟਰੀ ਉਹਨਾਂ ਦੀ ਟੀਮ ਸੀ ਸਾਇਵਨ ਦੀ ਟੀਮ ਸੀ ਉਹਨਾਂ ਨੇ ਸੰਭਾਲਿਆ ਉਸ ਤੋਂ ਬਾਅਦ ਐਂਬੂਲੈਂਸ 'ਚ ਇੱਥੇ ਲੈ ਕੇ ਆਏ ਜਿਸ ਸੀ ਰਜੇਂਦਰਾ ਮੈਡੀਕਲ ਕਾਲਜ ਦੇ ਵਿੱਚ ਹਸਪੀਟਲ ਦੇ ਵਿੱਚ ਹੈ ਆਈ ਸੀ ਸੀ ਜੋ ਵਾਰਡ ਦੇ ਵਿੱਚ ਗੁਰਦੇਵ ਸਿੰਘ ਸਿਰਸਾ ਜੀ ਉਹਨਾਂ ਦੇ ਵੱਡੇ ਬੇਟੇ ਮੇਰੇ ਬੀਰ ਪ੍ਰਤਾਪ ਸਿੰਘ ਜੀ ਮਨਤਾਪ ਸਿੰਘ ਜੀ ਗਵਿੰਦਰ ਸਿੰਘ ਭੰਗੋ ਜੀ ਤੇ ਵੀ ਕਿ ਜੋ सिरसा ਦੇ ਜੋ ਆਪਣੇ ਕੌਮੀ ਪ੍ਰਧਾਨ ਨੇ ਅ ਅਜ ਰਾਜ ਪੰਜਾਬ ਦੇ ਸੂਬਾ ਪ੍ਰਧਾਨ ਨਸੀਬ ਸਿੰਘ ਜੀ ਨਾਲ ਜਦੋਂ ਹਾਲਚਲ ਜਾਣਿਆ ਠੀਕੇ ਡਾਕਟਰਾਂ ਨੇ ਜਦੋਂ ਦੇਖਿਆ ਲੱਕੋ ਕੀਤੀ ECG ਕੀਤੀ ਤੇ ਅਟੈਕ ਦੀ ਸ਼ਿਕਾਇਤ ਹੋਈ ਹਾਰਟ ਅਟੈਕ ਹੋਇਆ ਸੀ ਹੁਣ ਵਾਹਿਗੁਰੂ ਦੀ ਮਿਹਰ ਸਦਕਾ ਠੀਕ ਨੇ ਲੇਕਿਨ ਬਰਦੇਵ ਸਿੰਘ सिरसा ਜੀ ਨੇ ਸਾਨੂੰ ਜੋ ਗੱਲ ਕਹੀ ਬਹੁਤ ਫਰੇਮਨ ਕਹਿ ਰਹੇ ਆ ਬਹੁਤ ਔਖਾ ਪਹਿਣਾ ਇਸ ਗੱਲ ਉਹ ਕਹਿੰਦੇ ਅਗਰ ਮੇਰਾ ਠੀਕ ਹੋਣਾ ਹੈ ਤਾਂ ਮੈਂ ਚੱਡਾ ਮੋਰਚੀ ਤੇ ਜਾਊਂਗਾ ਅਗਰ ਕੋਈ ਪਰਮਾਤਮਾ ਨਾ ਕਰੇ ਕੋ ਅਨ ਹੋਣੀ ਹੁੰਦੀ ਹੈ ਮੇਰੀ ਮੌਤ ਹੁੰਦੀ ਹੈ ਤੇ ਮੇਰਾ ਸਰੀਰ ਹੈ ਉਹ ਮੋਰਚੇ ਤੇ ਰਹਿਣਾ ਚਾਹੀਦਾ ਜਿੰਨੀ ਦੇਰ ਤੱਕ ਮੋਰਚਾ ਜਿੱਤਦਾ ਨਹੀਂ ਹੈ ਉਨੀ ਦੇਰ ਤੱਕ ਇਹ ਸਰੀਰ ਮੇਰਾ ਮੋਰਚੇ ਦੇ ਉੱਪਰ ਖਨੋਰੀ ਮੋਰਚੇ ਤੇ ਰਹਿਣਾ ਚਾਹੀਦਾ ਇਹ ਕਹਿੰਦੇ ਵੀ ਜੋ ਮੈਂ ਪਰਿਵਾਰ ਵਾਸਤੇ ਕਰਨਾ ਸੀ ਬਹੁਤ ਕੁਝ ਜੋ ਮੈਂ ਕਰ ਸਕਦਾ ਸੀ ਕੀਤਾ ਹੁਣ ਮੇਰਾ ਪਰਿਵਾਰ ਮੇਰੇ ਦੇਸ਼ ਦਾ ਕਿਸਾਨ ਮਜ਼ਦੂਰ ਪੂਨਾ ਕਾਰਪੋਰੇਟ ਘਰਾਣਿਆਂ ਕੋਲ ਦੀ ਪੱਤਿਆਂ ਨੂੰ ਛੱਡ ਕੇ ਸਾਰਾ ਦੇਸ਼ ਮੇਰਾ ਉਸ ਦੇਸ਼ ਦੀ ਲੜਾਈ ਲੜ ਰਿਹਾ ਤੇ ਇਸ ਲੜਾਈ ਦੇ ਵਿੱਚ ਅਗਰ ਜਿਹੜੀ ਸਾਡੇ ਗੁਰੂਆਂ ਦੇ ਅਸਰ ਜੁਲਮ ਦੇਖ ਲੋ ਜਿਹੜੀ ਸਾਡੀ ਇਹ ਲੜਾਈਆਂ ਜਿਹੜ ਸਾਡੇ ਗੁਰਮੁਹਾਂ ਨੇ ਦਸਵੇਂ ਪੀੜਾ ਗੁਰੂ ਗੋਬਿੰਦ ਸਿੰਘ ਨੇ ਜ਼ੁਲਮ ਦੀ ਖਿਲਾਫ ਲੜੀ ਉਹਨਾਂ ਕਾਰਪੋਰੇਟ ਘਰਾਣਿਆਂ ਦੀ ਜ਼ੁਲਮਾਂ ਦੀ ਉਹਨਾਂ ਦੇ ਜਿਹੜੀਆਂ ਸਰਕਾਰਾਂ ਚੱਲੀਆਂ ਉਹਨਾਂ ਦੀ ਲੜਾਈ ਦੇ ਖਿਲਾਫ ਇਹ ਸੰਘਰਸ਼ ਵਿੱਟਿਆ ਹੋਇਆ ਜੀ ਸਾਲ ਪੂਰੇ ਹੋਣ ਕੇ ਮਹਾਪੰਚਾਇਤ ਸੀ ਅੱਜ ਉੱਥੇ ਨਾਲੀ ਜਿਹੜਾ ਕਿਸਾਨਾਂ ਨੂੰ ਸਮੋਦਨ ਇੱਕ ਸਮੋਦਨ ਵੀ ਕਰਨਾ ਸੀ ਲੇਕਿਨ ਅੱਜ ਸਵੇਪ ਦੇ ਇੱਥੇ ਜਿਹੜੇ ਇਲਾਜ ਦੀ ਤੇ ਅਸੀ ਮੋਰਚੇ ਵੱਲੋਂ ਵਿਸ਼ੇਸ਼ ਕਰਕੇ ਸਰਦਾਰ ਜਗਜੀਤ ਸਿੰਘ ਢੱਲੇਵਾਲ ਨੇ ਸਾਨੂੰ ਭੇਜਿਆ ਹਾਲ ਚਾਲ ਜਾਣਨ ਲਈ ਤੇ ਉਹਨਾਂ ਨੇ ਕਿਹਾ ਸਿਰਸਾ ਜੀ ਤੁਸੀਂ ਆਰਾਮ ਕਰੋ ਲੇਕਿਨ ਇਹਨਾਂ ਦੀ ਜਿਹੜੀ ਭਾਵਨਾ ਸੀ ਮੈਂ ਦੱਸਤੀ ਫਿਰ ਤੂੰ ਅਸੀਂ ਰਹਿਣਾ ਚਾਹੁੰਦੇ ਹਾਂ ਸਾਡਾ ਪਰਿਵਾਰ ਵੱਲੋਂ ਸਾਡੇ ਧਾਵਾਂ ਵੱਲੋਂ ਸਾਡੇ ਵੱਲੋਂ ਵਿਸ਼ੇਸ਼ ਕਰਕੇ ਬਲਦੇਵ ਸਿੰਘ ਸਿਰਸਾ ਜੀ ਵੱਲੋਂ ਇਹ ਜੋ ਦਿਨੀ ਇੱਛਾ ਇਹ ਵਾਹਿਗੁਰੂ ਨੂੰ ਠੀਕ ਕਰਦਾ ਕਿ ਮੈਂ ਮੋਰਚੇ ਤੇ ਜਾ ਕੇ ਆਪਣੀ ਸੇਵਾਵਾਂ ਪਾਉਂਗਾ ਅਗਰ ਅਨ ਹੋਣੀ ਹੁੰਦੀ ਹੈ ਮੇਰਾ ਪ੍ਰਾਨ ਜਾਂਦੇ ਹੈ ਤੇ ਮੇਰਾ ਸਰੀਰ ਹੈ ਜਿਹੜਾ ਮੋਰਚੇ ਵਾਸਤੇ ਹੋਊਗਾ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਵਾਸਤੇ ਹੋਊਗਾ ਜਿੰਨੀ ਦੇ ਮੋਰਚਾ ਨਹੀਂ ਦਿੱਤਾ ਜਾਂਦਾ ਅਸੀਂ ਉੱਥੇ ਮੇਰੇ ਮਰਤਕ ਦੇ ਮੋਰਚੇ ਤੇ ਰਹਿਣਾ ਚਾਹੀਦਾ ਹੈ